ਆਹੀ ਆਹੀ ਸੇਵਾ ਭਾਵਨਾ ਨਾਲ ਜਿਹੜਾ ਕੰਮ ਇਥੇ ਆਇਆ ਇਹ ਭਲੇਖੇ ਜੇ ਤੋਹੀ ਵੇ ਤੁਹੀ ਮਾਝੇ ਲਈ ਹੋ ਆਹੀ ਪੁੱਤ ਮਾਝੇ ਦੇ ਜੰਮੇ ਆ ਤੇ ਇੱਕ ਵਾਰੀ ਦੱਸ ਦਵਾਂਗਾ ਇਹ ਨਾਲੇ ਆਣ ਨੇ ਅਸਲੀ ਮਾਝਾ ਹਵਦਾ ਕੀ ਆ ਅਵੀ ਅਜੇ ਤਾਂ ਸੇਵਾ ਵੇਖੀ ਨਾ ਅਟੀ ਤੇ ਜਦਨ ਅਸਲੀ ਸੇਵਾ ਦੇ ਅਸੀਂ ਆਏ ਨਾ ਹੜਾਣੇ ਨੁਕਸਾਨ ਘੱਟ ਕੀਤਾ ਪੁੱਤ ਜਿਹੜਾ ਅਸੀਂ ਕਰਾਂਗੇ ਨਾ ਚੇਤੇ ਰੱਖਣਗੇ ਤੇ ਜਿੰਨੀਆਂ ਐਨਜੀਓ ਆ ਰੱਬ ਦਾ ਵਾਸਤਾ ਪੰਜਾਬ ਪੁਰੀਆ ਸ਼ਬਦ ਨਹੀਂ ਆਉਂਦਾ ਤੋ ਇੱਕ ਸਿਆਲਾ ਬਣਾ ਦੇ ਲੱਗੇ ਮਦਦ ਦੇ ਨਾਂ ਤੇ ਕੋ ਤਰਤੀਬ ਬਣਾਓ ਕੋਈ ਤਰੀਕਾ ਕਰ ਆਪਣਾਓ ਜਿਹੜਾ ਉਹਦਾ ਮੂੰਹ ਚੋਕੇ ਗੱਡੀ ਤੇ ਵੜ ਜਾਂਦਾ ਪਾਣੀ ਦੇ ਵਿੱਚ ਕੋਈ ਤਰਤੀਬ ਹੈ ਸਾਡੀ 1 ਲੱਖ ਚ ਉਹਨੇ ਪਿੰਡ ਨਹੀਂ ਡੁੱਬੇ ਜਿੰਨੇ ਐਨ ਜੀਓ ਬਣਾ ਲੀਆਂ ਇਹ ਉਹ ਐਕਟਰਾਂ ਨੂੰ ਵੀ ਸਾਡੀ ਪੀ ਦੀ ਭਰਾ ਉਹ ਸੇਵਾ ਕਰਨੀ ਕੋਈ ਤਰਤੀਬ ਬਣਾਓ ਹੋਏ ਰੀਲਾਂ ਦੇ ਵਾਲੇ ਜਿੰਨਾ ਚਿਰ ਇਹਨਾਂ ਨਾ ਪਾਣੀ ਨਹੀਂ ਚੜਦਾ ਉਹਨਾਂ ਨੂੰ ਸਵਾਦ ਨਹੀਂ ਆਉਂਦਾ ਅੱਜ ਨਾਲਾ ਨਹੀਂ ਖੁੱਲਣਾ ਇੱਥੇ ਰਾਲੀ ਰਸਦ ਦੀ ਇੱਕ ਦਾਣਾ ਕਣਕ ਦਾ ਨਹੀਂ ਅੱਗੇ ਜਾਣ ਦਾ ਇਹਨਾਂ ਪਿੰਡਾਂ ਦੇ ਪਿੰਡਾਂ ਨੇ ਰਜਾਰ ਜਾ ਕੇ ਜਿਹੜਾ ਹਾਲ ਬਣਾ ਤਾ ਨਾ ਮਾੜੇ ਬੰਦੇ ਤੋਂ ਅਸੀਂ ਮਾਫੀ ਮੰਗਦੇ ਭਰਾ ਜਿਹੜਾ ਜਿਹੜਾ ਸੱਚੀ ਨੁਕਸਾਨ ਹੋਇਆ ਸਾਡੇ ਉਹਨਾਂ ਮਾਫੀ ਭਰਾ ਉਹਦੀ ਜਿਹੜਾ ਸੱਚੀ ਜਿਹੜਾ ਫਸਿਆ ਪਿਆ ਪਰ ਤੇਰੇ ਫਸੇ ਹੋਣ ਦਾ ਕਾਰਨ ਹੁਣ ਅਸੀਂ ਨਹੀਂ ਹੋ ਤੇਰਾ ਗਵਾਂਢੀ ਹੋ ਤੁਹਾਡੇ ਨਜਾਇਜ਼ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡਾ ਸਾਂਭੇ ਨਹੀਂ ਜਾਣਦੇ ਤੇ ਜਿੰਨੇ ਐਨਜੀਓ ਪਾਏ ਭੱਡੀ ਦੇ ਕੋਈ ਨਿੱਕੀ ਜਿੰਨਾ ਚਿਰ ਕੋਈ ਤਰਤੀਬ ਨਹੀਂ ਬਣਦੀ ਇਹਨਾਂ ਹੜਾਣੂ ਨਹੀਂ ਜਠਾਂਦੀ ਉਹ ਭਰਾਓ ਕੀ ਬਣਾਤਾ ਤੁਸੀਂ ਪੰਜਾਬ ਤੇ ਕੀ ਇਹ ਕੰਮ ਨੂੰ ਪੰਜਾਬ ਕਰਵਾਨੇ ਸਿਰਜਿਆ ਹੈ ਸਾਡੇ ਚ ਇੱਕ ਡਿਸਪਲਿਨ ਹੋਣਾ ਚਾਹੀਦਾ ਹੈ ਕਿਹੜੇ ਕੰਮ ਨੂੰ ਤਰਪਿਆ ਹੈ ਮੰਨਿਆ ਭਰਾ ਤੁਹਾਡੀਆਂ ਵੱਡੀਆਂ ਨੇ ਐਂਜੀ ਉਹ ਸਾਰਿਆਂ ਦੀਆਂ ਪਰ ਅਸੀਂ ਇੱਕ ਸੰਘਰਸ਼ੀ ਜਥੇ ਬੰਦੀਆਂ ਸਾਡੇ ਬਣਵਾ ਪੀਚੀਆਂ ਬਰਬਾਦ ਨਹੀਂ ਹੋਣੀਆਂ ਸਾਡੇ ਕੋ ਰੀਦਾ ਨਹੀਂ ਪੰਦੀਆਂ ਇੱਥੇ ਆਓ ਬੰਦੇਾਂ ਤਰ੍ਹਾਂ ਆਪਣੇ ਨਮਾਇंदे ਭੇਜੋ ਅਸੀਂ ਇਹ ਸੋਚਦੇ ਵੀ ਸ਼ਾਇਦ 2 ਦਿਨ ਬਾਅਦ ਸਾਨੂੰ ਕਰਨਾ ਪਵੇ ਪਰ ਨਹੀਂ ਲੋਕਾਂ ਨੇ ਮਜਬੂਰ ਕੀਤਾ ਆ ਅੱਜ ਹੀ ਹੋਏਗਾ ਇੱਥੇ ਜਿੱਥੇ ਜਿੰਨੇ ਡੁੱਬਣਾ ਨਹੀਂ ਤੇ ਦਰਿਆ ਜਾ ਕੇ ਡੁੱਬਦੇ ਫਿਰੋ ਪੰਜਾਬ ਤੇ ਹੜਾ ਦੀ ਮਾਰ ਤੋਂ ਅੱਜ ਜਾਂ 6 ਮਹੀਨੇ ਬਾਅਦ ਉੱਠ ਖਲੋਊਗਾ ਪਰ ਜਿਹੜਾ ਤੂੰ ਹੀ ਬਣਾ ਦੇ ਲੱਗੇ ਨਾ ਲੋਕਾਂ ਦਾ ਪੰਜਾਬ ਸਦੀਆਂ ਨਹੀਂ ਉੱਠਣਾ ਮੰਗਤੇ ਬਣਾ ਕੇ ਰੱਖਦੇ ਲੱਗੇ ਯਾਰ ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਕੋ ਪਹੁੰਚਦੀ ਨਹੀਂ ਉਥੇ ਲੈ ਲੈ ਲੈਣਾ ਖਲੋਤੇ ਕੁੜੀਆਂ ਚੌਂਕਾਂ ਦੇ ਵਿੱਚ ਜਿਦਾ ਸਰਕਾਰੀ ਰਾਸ਼ਨ ਵੰਡਣਿਆ ਜਾਂਦਾ ਦਾ 2-2 ਰੁਪਏ ਵਾਲਾ ਸਾਡੀ ਮਿਹਨਤ ਦੀ ਕਮਾਈ ਐ ਯਾਰ ਜਿਹੜੀ ਇਹ ਟਰਾਲੀਆਂ ਹੀ ਪਾਪ ਲੈ ਆਉਂਦੇ ਤੁਹਾਡੇ ਲਈ ਅਸੀਂ ਪੰਜ ਹਰਾਮੀ ਐ ਇੱਥੇ ਹਰਾਮ ਦੀ ਕਮਾਈ ਐ ਸਾਡੀ ਕੋਈ ਨਾ ਕਿਉਂ ਆਇਆ ਉਹਦਾ ਤੇ ਸਿਰ ਪਾੜ ਕੇ ਰੱਖਤਾ ਉਹਦਾ ਦਿਮਾਗ ਹੀ ਲਿਆਈ ਨਹੀਂ ਤੂੰ ਰਾਇਆ ਤੁਹਾਡੇ ਕੋਲੇ ਤੇ ਉਹ ਮਾਚੇ ਦੀ ਧਰਤੀ ਸੂਰਬੀਰਾਂ ਦੀ ਕੁੜੀਆਂ ਮੰਗਤਿਆਂ ਦੀ ਬਣ ਕੇ ਰਹਿ ਗਈ ਇੱਥੇ ਕੋਈ ਇੱਥੋਂ ਰਸਤਾ ਕਿਹਨੇ ਜਾਣੀ ਐ ਜਿਨਾਂ ਨਾਲੇ ਚੋਂ ਜਿਹਨੇ ਜਾਣਾ ਆ ਸਾਡੇ ਉਤੋਂ ਦੀ ਨੰਗ ਕੇ ਚੱਲ ਜੇ ਜਿਹਨੇ ਟਪੋਣਾ ਜਾ ਕੇ ਖਾਵੇ ਜਾ ਕੇ ਛਤਰ ਪੜਾਵੇ ਜਾ ਕੇ ਸਿਰ ਪਰ ਅਸੀਂ ਇੱਥੇ ਬੈਠੇ ਹੀ ਇਹਨਾਂ ਨੂੰ ਦੱਸਾਂਗੇ ਹੁਣ ਵੀ ਮਾਜਾ ਹੁੰਦਾ ਕੀ ਐ ਬੜੇ ਬਸੇਰੀਆ ਬਣ ਗਿਆ ਰੀਦਾ ਮਾਜਾ ਮਾਜਾ ਅਸੀਂ ਵੀ ਮਾਜੇ ਦੇ ਹਾਂ ਆਏ ਇੱਥੇ ਸ਼ਰਾਹੀ ਨੂੰ ਤੇਰੇ ਫਿਰਦੇ ਪਰ ਆਲਾਕਾ ਮਾਝਾ ਨਹੀਂ ਰਿਹਾ ਇਹ ਬਾਬੇ ਨਾਨਕ ਦੀ ਧਰਤੀ ਨਹੀਂ ਰਹੀ ਭਰਾ ਹੁਣ ਬਣਾਵਾਂਗੇ ਹੁਣ ਬਾਬੇ ਨਾਨਕ ਦੀ ਧਰਤੀ ਜਿੰਨਾ ਅਜੇ ਤੱਕ ਸਿੱਖਾਂ ਦੀ ਸੇਵਾ ਵੇਖੀ ਹੈ ਕੁਝ ਜੜਵਾ ਵੀ ਵੇਖਣਗੇ ਹੁਣ ਹੁਣ ਪੈਰ ਵੀ ਵੇਖਣਗੇ ਹੁੰਦਾ ਕੀ ਹੈ ਇੱਥੇ ਹੁਣ ਸਾਰੇ ਤੇ ਫੇਰ ਮਸਰਾ ਕੇ ਹਲਣਾ ਨਹੀਂ ਤੇ ਇਥੋਂ ਇੱਕ ਪੁਰਾਣੀ ਨਾਲ ਇਧਰ ਨਾਲ ਇਧਰ ਨਾਲ ਅਗਲੇ ਨਾਲ ਪਿਛਲੇ ਸਭ ਇੱਥੇ ਇਕੱਠੇ ਹੋਣ ਜਿਹੜਾ ਪ੍ਰਸ਼ਾਸਨ ਤੋਂ ਲੈ ਕੇ ਕਿਹੜਾ ਸੰਗਰ ਜਿਹੜਾ ਰੀਲਾ ਬਣਾਉਂਦੇ ਨੇ ਤੁਰਿਆ ਯਾਰਾ ਹਾਦੋਗੀ ਤੁਹਾਡੇ ਵਾਲੀ ਤੇ ਰੀਲਾ ਬਣਾਉਣ ਦਾ ਟਾਈਮ ਹੈ ਪਿਊ ਲੈਣ ਦਾ ਟਾਈਮ ਹੈ ਪ੍ਰਸ਼ਾਸਨ ਦਾ ਕੰਮ ਕੀ ਜਾਂ ਤੇ ਕਿਹੜੇ ਕੰਮੀ ਤੁਰੇ ਅਸੀਂ ਪੈਂਚੋ ਲੈ ਕੇ ਦਸ-ਦਸ ਬੰਦੇ ਨਾਲ ਚਾਰ-ਚਾਰ ਕੈਮਰੇ ਚੁੱਕੇ ਨਾਲ ਜੀ ਬਹੁਤ ਸੇਵਾ ਹੁੰਦੀ ਇਹ ਕਿਹੜੀ ਸੇਵਾ ਹੁੰਦੀ ਹੈ ਜਲੂਸ ਕਰਦਾ ਫੜ ਕੇ ਪੰਜਾਬ ਦਾ ਜਿਹੜਾ ਰੋਡ ਬੰਦ ਭਰਾਵੋ ਤੋਂ ਮਾਫੀ ਪਰ ਦੋ ਦਿਨਾਂ ਅਜ ਕੋਈ ਨਹੀਂ ਮਰਦਾ ਜੇ ਉਹਨੇ ਚਾਹਿਆ ਨਾ ਤੇ ਇੱਥੇ ਬੈਠੇ ਮਰ ਜਾਣਾ ਤੇ ਜੇ ਮਾਲਕ ਨੇ ਚਾਹਿਆ ਨਾ ਤੇ ਤੁਸੀਂ ਦੋ ਦਿਨਾਂ ਚ ਮਰਨੇ ਚਾਹਦੇ ਰੱਬ ਦਾ ਵਾਅਦਾ ਦੋ ਦਿਨ ਸਪਲਾਈ ਬੰਦ ਕਰ ਦਿਓ ਹਰ ਚੀਜ਼ ਨਹੀਂ ਬੰਦ ਕਰ ਦਿਓ ਪਾਣੀ ਦੇਣਾ ਹੋਊਗਾ ਤੇ ਅਸੀਂ ਦੇ ਦਾਂਗੇ ਜਿਹਨੇ ਜੋ ਕਿ ਅਸੀਂ ਆਕੇ ਜਿੰਨਾ ਰੋੜੇ ਮਾਰੇ ਉਹਨੂੰ ਵੀ ਪਾਣੀ ਚਾਹੀਦਾ ਭਰਾ ਤੈਨੂੰ ਵੀ ਮਿਲ ਜਾਊਗਾ ਪਰ ਉਸ ਤੋਂ ਬੜਾ ਦਾਣਾ ਨਾ ਇੱਧਰ ਜਾਣਾ ਨਾ ਉੱਧਰ ਜਾਣਾ 26 ਭਾਈ ਇੱਥੇ ਬੈਠੇ ਇੱਥੇ ਬੈ ਇੱਥੇ ਬੈਠੇ ਇੱਥੇ ਬੈਠੇ ਬਸ ਇੱਥੇ ਬੈਠਾ ਹੌਂ ਟੋਟਨੀ ਬੰਦ ਕਰੋ ਉਧਰ ਕੋਈ ਇਧਰ ਉਧਰ ਜਾਏਗਾ ਇਹ ਲੋੜਾ ਨੂੰ ਪੈ ਰਹੇ ਚੀਜ਼ਾਂ ਇਹ ਲੋੜਾ ਰਜਾਈ ਜਾਂਦੇ ਸੇ ਅਸੀਂ ਮੈਂ ਰੰਗ ਕਰਾ ਲਾ